ਸਾਡੇ ਮਹੱਲੇ 'ਚ ਦੋ ਦਿਨ ਤੋਂ ਲਾਈਟ ਨਹੀਂ ਹੈਗੀ, ਠੀਕ ਹੈ। ਸਾਡੇ ਪਾਣੀ ਨਹੀਂ, ਬੱਚੇ ਪਾਣੀ ਤੋਂ ਤਰਸਦੇ ਪਏ ਆ। ਅਸੀਂ ਜੇਈ ਕੋਲੇ ਜਾਏ, ਭੋਲੇ ਕੋਲੇ ਜਾਏ, ਕਿਸੇ ਦਾ ਕੋਈ ਰਿਸਪੌਂਸ ਨਹੀਂ ਹੈਗਾ।
ਕੀ ਕਹਿੰਦੇ ਨੇ ਉਹ?
ਹੱਥ ਖੜੇ ਸਿੱਧਾ ਆਂਦੇ ਆ, ਦੋ ਮਿੰਟ ਨਹੀਂ ਆਂਦੇ ਕੋਈ ਵੀ।
ਨੰਬਰ ਸਾਰੇ ਬਲੋਕ ਐਕਸੀਓ ਨੂੰ ਸਵੇਰ ਦੇ ਮੈਂ ਪਤਾ ਨਹੀਂ ਕਿੰਨੀਆਂ ਕੰਪਲੇਂਟਾਂ WhatsApp ਪਾਤੀਆਂ ਨੇ, ਫੋਨ ਕਰ ਰਹੇ, ਫੋਨ ਹੀ ਕੱਟੀ ਜਾ ਰਹੇ ਨੇ, ਕਦੇ ਬਲੋਕ ਪਾਉਂਦੇ ਇੰਨੇ, ਕਿਸੇ ਸੁੱਚ ਆਫ ਕਰ ਲੈਂਦੇ ਨੇ।
ਬੇਨਤੀ ਹੈ ਸਾਡੀ, ਹੱਥ ਜੋੜ ਕੇ ਸੁਣੋ ਚੰਗੀ ਤਰ੍ਹਾਂ। ਇੱਕ ਤਾਂ ਸਾਡੇ ਮਹੱਲੇ 'ਚ ਪਾਣੀ ਨਹੀਂ ਆਂਦਾ, ਗੰਦਾ ਪਾਣੀ ਆ ਰਿਹਾ, ਠੀਕ ਆ। ਰਾਤੀ ਤਾਰਾਂ ਟੁੱਟ ਕੇ ਡਿੱਗ ਗਈਆਂ, ਤਿੰਨ ਜਨਾਨੀਆਂ ਤੋਂ ਤਾਰ ਟੁੱਟੀਆਂ ਡਿੱਗੀਆਂ, ਉਹ ਕੁੱਤੇ ਦੇ ਉੱਤੇ ਤਾਰ ਡਿੱਗੀ ਆ। ਨਹੀਂ ਯਕੀਨ ਤਾਂ ਜਾ ਕੇ ਦੇਖ ਕੇ ਆਓ।
ਆ ਅੱਜ ਉਹਨਾਂ ਫੋਨ ਕਰ ਦਈਏ ਨਾ, ਮੰਨ ਲਓ ਜਿਹੜਾ ਠੀਕ ਕਰਨਾ, ਆਜੋ ਭਾਈ ਖਰਚਾ ਪਾਣੀ ਲੈ ਲਿਓ, ਤੇ ਉਹਨੇ ਦਸ ਮਿੰਟਾਂ ਦੇ ਵਿੱਚ ਆ ਜਾਣਾ। ਚਾਹੇ ਉੱਤੇ ਦੋ ਲੱਗੇ, ਅਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਦੇ ਦੇ ਕੇ ਲਾਈਟਾਂ ਠੀਕ ਕਰਵਾਈਆਂ ਨੇ।
ਔਰ ਰਾਤ ਮੀਂਹ ਆਉਣ ਕਰਕੇ ਮੀਂਹ ਆਉਣ ਕਰਕੇ ਪ੍ਰੋਬਲਮ ਹੋਈ ਆ ਤੇ ਸਵੇਰ ਦੇ ਬੰਦੇ ਲੈ ਸਵੇਰ ਦੇ ਮੇਰੇ ਲਾਉਣ ਚ ਘੁੰਮ ਰਿਹਾ ਆ। ਇੱਧਰ ਤੁਹਾਡੇ ਤੁਹਾਡੇ ਮਹੱਲੇ ਦੇ ਬੰਦੇ ਆ, ਸਾਡੇ ਮਹੱਲੇ ਦੇ ਹੀ ਆ। ਇਹਨੂੰ ਪੁੱਛੋ, ਮੈਂ ਕੱਲ ਹੋ ਕੇ ਗਿਆ, ਹੋ ਕੇ ਗਏ ਤੁਸੀਂ?
ਸਾਡੀ ਵੀ ਤਾਂ ਗੱਲ ਸੁਣੋ ਨਾ, ਸਾਡੀ ਵੀ ਗੱਲ ਸੁਣੋਗੇ?
ਮੈਂ ਪੁੱਛੋ ਹੋ ਕੇ ਗਿਆ, ਔਰ ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣੋ।
ਇਹ ਘੱਟੋ ਘੱਟ ਛੇਵੀਂ ਵਾਰ ਹੋ ਚੁੱਕਿਆ ਕਿ ਲਾਈਟ ਰਾਤ ਦੇ ਗਈ ਜੇ ਤੇ ਆਊਗੀ ਕਿਨੋਂ ਛੱਤੀ ਘੰਟੇ, ਬਿਆਲੀ ਘੰਟੇ, ਉਹ ਘੰਟੇ ਬੀਤ ਜਾਂਦੇ ਨੇ। ਬੰਦਿਆਂ ਦੇ ਇਨਵੇਟਰ ਤੋਂ ਲੈ ਕੇ ਟੈਂਕੀਆਂ ਦੇ ਪਾਣੀ ਤੱਕ ਬੋਲ ਜਾਂਦੀ, ਫਿਰ ਬੰਦਾ ਪਰੇਸ਼ਾਨ ਹੋ ਕੇ ਇਹਨਾਂ ਕੋਲ ਆਉਂਦਾ ਆ।
ਕੀ ਵੀ ਸਾਰੇ ਸਾਰਾ ਬਿਜਲੀ ਬੋਰਡ ਬੁਲਾ ਕੇ ਉਹਨਾਂ ਨੂੰ ਕੱਲੇ ਕੱਲੇ ਪੁਆਇੰਟ ਲਿਖਾਏ ਨੇ ਵੀ ਜਿੱਥੇ ਟ੍ਰਾਂਸਫਰ ਰੱਖਣਾ। ਤਕਰੀਬਨ ਕੱਲ ਪੰਜਾਹ ਟ੍ਰਾਂਸਫਰ ਇਸ਼ੂ ਕਰਾ ਕੇ ਦਿੱਤੇ ਨੇ ਔਰ ਬਿਜਲੀ ਬੋਰਡ ਨੂੰ ਪੰਜਾਹ ਟ੍ਰਾਂਸਫਰ ਇਸ਼ੂ ਕਰਾ ਕੇ ਦਿੱਤੇ ਨੇ ਔਰ ਉਹਨਾਂ ਨੂੰ ਕਹਿਤਾ ਬਿਜਲੀ ਬੋਰਡ ਵਾਲਿਆਂ ਨੂੰ, ਐਸਸੀ ਔਰ ਐਕਸੀਅਨ ਨੂੰ, ਚਾਹੇ ਬਲਕਿ ਸੌ ਲੱਗਦਾ, ਦੋ ਸੌ ਲੱਗਦਾ, ਤਿੰਨ ਸੌ ਲੱਗਦਾ, ਔਰ ਸਾਰੇ ਦੇ ਸਾਰੇ ਟ੍ਰਾਂਸਫਰ ਲੱਗਣਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਬਿਜਲੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਘਰਾਂ ਦੇ ਵਿੱਚ ਹੁਣ ਬਿਜਲੀ ਨਹੀਂ ਆਉਂਦੀ ਹੈ। ਵੱਡੇ ਵੱਡੇ ਅਧਿਕਾਰੀ ਕੁਰਸੀਆਂ ਦੇ ਉੱਤੇ ਤਾਂ ਬੈਠੇ ਹੋਏ ਨੇ, ਲੋਕਾਂ ਦੇ ਘਰੇ ਬਿਜਲੀ ਸਰਪ੍ਰਸਤ ਕਰਨ ਵਾਸਤੇ ਜਿਹੜੇ ਉਹਨਾਂ ਨੇ ਨੀਚੇ ਕਰਮਚਾਰੀ ਰੱਖੇ ਹੋਏ ਨੇ, ਉਹ ਵੀ ਬਿਲਕੁਲ ਆਉਣ ਤੋਂ ਮਨਾ ਕਰ ਦਿੰਦੇ ਨੇ। ਲੇਕਿਨ Ludhiana ਹਲਕਾ ਪੂਰਬੀ ਦੀ ਗੱਲ ਕਰ ਰਹੇ ਹਾਂ, ਤਾਜਪੁਰ ਰੋਡ ਦੀ ਗੱਲ ਕਰ ਰਹੇ ਹਾਂ। ਤਾਜਪੁਰ ਰੋਡ ਦੇ ਜਿਹੜੀ ਕਿ ਲਾਲ ਦੇ ਇਲਾਕੇ ਪੈਂਦੇ ਨੇ, ਉੱਥੇ ਬਿਜਲੀ ਨਹੀਂ ਹੈਗੀ। ਸਾਰਿਆਂ ਨੇ ਧਰਨਾ ਪ੍ਰਦਰਸ਼ਨ ਕਰ ਦਿੱਤਾ, ਰੋਡ ਜਿਹੜੀ ਪੂਰੀ ਬਲੋਕ ਕਰ ਦਿੱਤੀ ਗਈ ਹੈ। ਇਹ ਤੁਹਾਨੂੰ ਰੋਡ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਹ ਦੋਨਾਂ ਪਾਸੋਂ ਬਲੋਕ ਕੀਤੀ ਗਈ ਹੈ। ਇੱਧਰੋਂ ਸੈਂਟਰ ਜੇਲ੍ਹ ਵੱਲੋਂ ਵੀ ਬਲੋਕ ਕਰਤੀ ਹੈ ਤੇ ਤਾਜਪੁਰ ਰੋਡ ਵੱਲੋਂ ਵੀ ਬਲੋਕ ਕਰਤੀ ਹੈ ਤੇ ਇਸ ਤਰਫ ਤੋਂ ਵੀ ਬਲੋਕ ਕਰ ਦਿੱਤੀ ਹੈ। ਲੇਕਿਨ ਇਹ ਲੋਕਾਂ ਨੇ ਦਰੀਆਂ ਵਿਛਾ ਲਈਆਂ। ਦਰੀਆਂ ਕਾਹਦੇ ਵਿਛਾਈਆਂ ਵੀ ਗੱਲਬਾਤ ਕਰ ਲਾਂਗੇ ਅਸੀਂ। ਦਰੀਆਂ ਕਿਉਂ ਵਿਛਾ ਲਈਆਂ?
ਦਰੀਆਂ ਬਾਈ ਅਸੀਂ ਧਰਨਾ ਦਿੱਤਾ ਹੋਇਆ।
ਹਾਂ,
ਸਾਡੇ ਮਹੱਲੇ 'ਚ ਦੋ ਦਿਨ ਤੋਂ ਲਾਈਟ ਨਹੀਂ ਹੈਗੀ, ਠੀਕ ਹੈ।
ਹੂੰ
ਸਾਡੇ ਪਾਣੀ ਨਹੀਂ, ਬੱਚੇ ਪਾਣੀ ਤੋਂ ਤਰਸਦੇ ਪਏ ਆ।
ਹੂੰ
ਅਸੀਂ ਜੇਈ ਕੋਲੇ ਜਾਏ, ਭੋਲੇ ਕੋਲੇ ਜਾਏ, ਕਿਸੇ ਦਾ ਕੋਈ ਰਿਸਪੌਂਸ ਨਹੀਂ ਹੈਗਾ।
ਕੀ ਕਹਿੰਦੇ ਨੇ ਉਹ?
ਹੱਥ ਖੜੇ ਸਿੱਧਾ ਆਂਦੇ ਆ, ਦੋ ਮਿੰਟ ਨਹੀਂ ਆਂਦੇ ਕੋਈ ਵੀ।
ਹੂੰ
ਦੂਸਰੇ ਦਿਨ ਸਾਡੀ ਲਾਈਟ ਜਾਂਦੀ ਮਹੱਲੇ ਦੀ। ਦੂਸਰੇ ਦਿਨ ਸਾਡਾ ਸਾਡਾ ਜਿਹੜਾ ਮਹੱਲੇ ਟ੍ਰਾਂਸਫਾਰਮਰ ਨਾ, ਉਹ ਡੈਂਗ ਉੱਤਾ ਲਾਈਟ ਦੀ ਜਾਂ ਨਹੀਂ, ਸਾਡਾ ਟ੍ਰਾਂਸਫਾਰਮਰ ਲਗਾਓ ਮਹੱਲੇ ਦਾ ਅਲੱਗ।
ਹੂੰ ਜਦੋਂ ਤੁਸੀਂ ਐਕਸੀਅਨ ਨਾਲ ਗੱਲ ਕਰਦੇ ਹੋ, ਜੇਈ ਨਾਲ ਗੱਲ ਕਰਦੇ ਹੋ ਜਾਂ ਇੱਥੇ ਜਿਹੜੇ ਬੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਹੋ, ਕੀ ਜਵਾਬ ਮਿਲਦਾ?
ਉਹ ਆਂਦੇ ਆ, ਚਲੇ ਜਾਂਦੇ, ਕਈ ਆਲੇ ਕਹਿੰਦੇ ਆਲੇ ਕਹਿੰਦੇ, ਮੁੜ ਕੇ ਆਂਦਾ ਨਹੀਂ ਕੋਈ, ਕੋਈ ਨਹੀਂ ਆਂਦਾ ਮੁੜ ਕੇ।
ਕੋਈ ਵੀ ਨਹੀਂ ਆਉਂਦਾ। ਨਹੀਂ। ਇੱਥੇ ਬਾਈ ਖੜਾ ਸੀ ਜਿਹੜਾ ਕਹਿ ਰਿਹਾ ਸੀ ਮੇਰੇ ਗ੍ਰਿਡ ਵਾਲੇ ਨੰਬਰ ਬਲੌਕ ਕਰਤੇ, ਕਿੱਧਰ ਗਿਆ?
ਹਾਂਜੀ ਹਾਂਜੀ,
ਤੁਹਾਡੇ ਨੰਬਰ ਬਲੌਕ ਕਰਤੇ?
ਨੰਬਰ ਸਾਰੇ ਬਲੋਕ ਐਕਸੀਓ ਨੂੰ ਸਵੇਰ ਦੇ ਮੈਂ ਪਤਾ ਨਹੀਂ ਕਿੰਨੀਆਂ ਕੰਪਲੇਂਟਾਂ WhatsApp ਪਾਤੀਆਂ ਨੇ, ਫੋਨ ਕਰ ਰਹੇ, ਫੋਨ ਹੀ ਕੱਟੀ ਜਾ ਰਹੇ ਨੇ, ਕਦੇ ਬਲੋਕ ਪਾਉਂਦੇ ਇੰਨੇ, ਕਿਸੇ ਸੁੱਚ ਆਫ ਕਰ ਲੈਂਦੇ ਨੇ ਰਾਤ ਦੇ। ਅਸੀਂ ਗ੍ਰਿਡ ਮਾਤਾ ਕਰਮ ਕੌਰ ਕਲੋਨੀ।
ਕਿਹੜਾ ਮਹੱਲਾ ਵੈਸੇ? ਮਾਤਾ ਕਰਮ ਕੌਰ।
ਹਾਂਜੀ।
ਆਖਿਰ ਵਜ੍ਹਾ ਕੀ ਦੱਸਦੇ, ਕਿਉਂ ਨਹੀਂ ਸਹੀ ਕਰਾਉਂਦੇ ਹੋ?
ਆਖਿਰ ਲੋਡ ਜ਼ਿਆਦਾ ਵਾ, ਦੂਏ ਦਿਨ ਤਾਰ ਚੜ ਜਾਂਦੀ ਆ, ਫਿਰ ਦੋ ਦਿਨ ਲਾਈਟ ਨਹੀਂ ਆਉਂਦੀ, ਫਿਰ ਤੀਜੇ ਦਿਨ ਆਉਂਦੇ ਨੇ, ਤਾਰਾਂ ਜੋੜ ਕੇ ਚੱਲ ਜਾਂਦੇ, ਪਰ ਲੋਡ ਕੋਈ ਨਹੀਂ ਵਧਾ ਰਿਹਾ। ਭੋਲੇ ਕੋ ਸਵੇਰ ਦੇ ਅਸੀਂ ਅੱਠ ਵਜੇ ਦੇ ਗੇੜੇ ਮਾਰਦੇ, ਰਾਤ ਨੂੰ ਗੇੜੇ ਮਾਰਦੇ। ਭੋਲੇ ਦਾ ਬੰਦੇ ਦਾ ਇੱਕੋ ਕੰਮ, ਇੱਕ ਘੰਟੇ 'ਚ ਬੰਦਾ ਆ ਰਿਹਾ, ਇੱਕ ਘੰਟੇ ਜਾ ਰਿਹਾ।
ਐਕਸੀਅਨ ਸਾਹਿਬ, ਐਕਸੀਅਨ ਸਾਹਿਬ।
ਹਾਂਜੀ।
ਵਿਸ਼ਾਲ ਗੱਲ ਕਰ ਰਿਹਾ। ਐਕਸੀਅਨ ਸਾਹਿਬ, ਮਾਤਾ ਕਿਹੜੀ ਕਲੋਨੀ?
ਮਾਤਾ ਕਰਮ ਕੌਰ।
ਮਾਤਾ ਕਰਮ ਕੌਰ ਕਲੋਨੀ ਜਿਹੜੀ ਹੈਗੀ ਤਾਜਪੁਰ ਰੋਡ, ਲੋਕਾਂ ਨੇ ਜਾਮ ਕਰਤਾ ਕਿ ਇੱਥੇ ਲਾਈਟ ਨਹੀਂ ਆ ਰਹੀ ਹੈ ਦੋ ਦਿਨਾਂ ਤੋਂ, ਤੇ ਲਗਾਤਾਰ ਤੁਹਾਨੂੰ ਵੀਡੀਓ ਵੀ ਸ਼ੇਅਰ ਕੀਤੀ ਜਾ ਰਹੀ ਹੈ। ਸੀ ਸਰ, ਹੱਲ ਕਿੱਦਾਂ ਹੋ ਸਕਦਾ ਇਹਦਾ? ਐਕਸੀਅਨ ਸਾਹਿਬ।
ਜੀ ਮੁੰਡੇ ਬਸ ਪਹੁੰਚਦੇ ਆ ਦੋ ਚਾਰ ਮਿੰਟ ਦੇ ਵਿੱਚ ਕਰ ਦਿੰਦੇ ਆ।
ਜੀ, ਲੇਕਿਨ ਐਕਸੀਅਨ ਸਾਹਿਬ, ਉਹਦੇ ਵਿੱਚ ਇੱਕ ਆ ਕਹਿ ਰਹੇ ਕਿ ਡਾਈਂਗ ਨੂੰ ਜਿਹੜਾ ਇੱਕ ਇਹਨਾਂ ਦਾ ਕਨੈਕਸ਼ਨ ਦਿੱਤਾ, ਜਿਹਦੇ ਕਰਕੇ ਲੋਡ ਘਟ ਜਾਂਦਾ ਤੇ ਲਾਈਟ ਜਿਹੜੀ ਬੰਦ ਹੋ ਜਾਂਦੀ ਹੈ, ਉਹਦਾ ਕੋਈ ਹੱਲ ਕੀਤਾ ਜਾਊਗਾ?
ਡਾਈਂਗ ਦਾ ਕਨੈਕਸ਼ਨ ਵੀ।
ਹਾਂਜੀ।
ਡਾਈਂਗ ਉਹ ਆਪਾਂ ਦੇਖ ਲੈਂਦੇ ਆ ਜੀ, ਇਨਵੈਸਟੀਗੇਟ ਕਰ ਲੈਂਦੇ ਆ ਡਾਈਂਗ ਦਾ ਕਨੈਕਸ਼ਨ ਦਾ ਕੀ ਇਸ਼ੂ ਉਹਦੇ 'ਚ।
ਲੇਕਿਨ ਲੋਕਾਂ ਨੇ ਪੂਰੀ ਰੋਡ ਜਾਮ ਕਰਤੀ, ਨਾ ਜੇਲ੍ਹ ਤੋਂ ਕੋਈ ਆ ਸਕਦਾ, ਨਾ ਸਮਰਾ ਚੌਂਕ ਵਾਲੀ ਤਰਫ ਤੋਂ ਕੋਈ ਆ ਸਕਦਾ, ਨਾ ਜਮਾਲਪੁਰ ਵਾਲੀ ਸਾਈਡ ਤੋਂ ਕੋਈ ਆ ਸਕਦਾ, ਨਾ ਟਿੱਬਾ ਰੋਡ ਤੋਂ ਕੋਈ ਆ ਸਕਦਾ। ਪੂਰੇ ਸੈਂਟਰ ਹੀ ਬੰਦ ਕਰ ਲਿਆ ਇਹਨਾਂ ਨੇ।
ਜਿਹੜੀ ਤਾਜਪੁਰ ਰੋਡ ਤੇ?
ਹਾਂਜੀ, ਤਾਜਪੁਰ ਰੋਡ ਕੰਡਾ ਪੂਰਾ ਜਾਮ ਕਰਤਾ ਚਾਰੋਂ ਤਰਫ ਤੋਂ।
ਕਰਵਾ ਦਿੰਦੇ ਆ ਜੀ, ਠੀਕ ਹੈ, ਕਰਵਾ ਦਿੰਦੇ ਆ।
ਚਲੋ, ਬਹੁਤ ਬਹੁਤ ਸ਼ੁਕਰੀਆ ਐਕਸ਼ਨ ਸਾਹਿਬ। ਉਹ ਤਾਂ ਆ ਗਏ ਨੇ, ਉਹ ਕਹਿ ਰਹੇ ਬੰਦੇ ਭੇਜ ਰਹੇ ਹਾਂ ਅਸੀਂ, ਲਾਈਟ ਸਹੀ ਕਰਾਂਗੇ, ਹੁਣ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਆਣਗੇ।
ਨਹੀਂ ਨਹੀਂ, ਜਦ ਤੱਕ ਇੱਥੇ ਆਉਣਗੇ ਸਾਲਾ ਜਾਂ ਟ੍ਰਾਂਸਫਾਰਮਰ ਅਲੱਗ ਰਖਾਓ ਮੱਲੇ ਦਾ ਜਾਂ ਟੈਂਕ ਦੀ ਤਾਰ ਲਾਲ ਤਾਰ ਲਾਓ।
ਇਹ ਪਤਾ ਕੌਣ ਕਰਾ ਸਕਦਾ? ਤੁਹਾਨੂੰ ਮੈਂ ਸਾਫ਼ ਗੱਲ ਕਹਾਂ, ਇਹ ਕਰਾ ਸਕਦੇ ਨੇ ਹਲਕੇ ਦੇ ਐਮਐਲਏ।
ਐਮਐਲਏ ਕੋਲ ਜਾਏ ਸਵੇਰੇ ਦਸ ਵਜੇ ਜੀ। ਐਮਐਲਏ ਸਾਹਿਬ ਕਹਿੰਦੇ ਉਹਨਾਂ ਨੇ ਐਕਸ਼ਨ ਸਾਹਿਬ ਨਾਲ ਗੱਲ ਕੀਤੀ ਹੈ, ਇੱਕ ਘੰਟੇ 'ਚ ਮੈਂ ਵੀ ਆ ਰਿਹਾ ਜੀ, ਅਸ਼ਵਨੀ ਸ਼ਰਮਾ ਕਹਿੰਦੇ ਨਾਲ ਹੀ ਇੱਕ ਘੰਟਾ ਹੋ ਗਿਆ ਸੀਗੇ ਆਏ ਨਹੀਂ ਜੀ। ਫੇਰ ਕਹਿੰਦੇ ਜੀ ਘੰਟੇ ਤੱਕ ਸਮਾਨ ਇਕੱਠਾ ਕਰ ਰਹੇ ਆ, ਸਮਾਨ ਨਹੀਂ ਇਕੱਠਾ ਹੋਇਆ, ਤਿੰਨ ਵੱਜ ਗਏ, ਹੁਣ ਕਹੀ ਜਾਂਦੇ ਆ ਸਾਨੂੰ ਢਾਈ ਤਿੰਨ ਵਜੇ ਆ ਗਏ ਜੀ, ਦਸਾਂ ਮਿੰਟਾਂ 'ਚ ਪੰਦਰਾਂ ਮਿੰਟਾਂ 'ਚ ਜਾ ਕੇ ਕੋਈ ਨਹੀਂ ਬੋਲ ਰਿਹਾ।
ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਹਿਣ ਲੱਗਾ ਵੀਰੇ, ਮੈਨੂੰ ਉੱਥੇ ਪਿੱਛੇ ਰੋਕਿਆ ਸੀਗਾ, ਐਕਸ਼ਨ ਨੂੰ ਫੋਨ ਕੀਤਾ, ਦਸ ਮਿੰਟ ਬੰਦੇ ਬੁਲਾਤੇ, ਇਹ ਨਾ ਆਣਗੇ ਮੈਂ ਵੀ ਇੱਥੇ ਖੜਾ ਬਾਈ, ਲਾਈਟ ਸਹੀ ਹੋ ਕੇ ਜਾਊਗੀ ਆ, ਇਹ ਨਹੀਂਗਾ ਕਿ ਤੁਹਾਨੂੰ
ਭਾਈ ਟ੍ਰਾਂਸਫਾਰਮ ਭਾਜੀ ਤੁਸੀਂ ਮੰਨੋਗੇ ਕੱਲ ਤਾਰਾਂ ਬੰਦਿਆਂ ਦੇ ਉੱਪਰ ਡੇਗੀਆਂ ਉਹਨਾਂ ਨੇ, ਜਿੱਦਾਂ ਹੀ ਪਿੱਛੋਂ ਲਾਈਟ ਔਨ ਕੀਤੀ ਹੈ ਬੰਦਿਆਂ ਦੇ ਉੱਪਰ ਤਾਰਾਂ ਡੇਗੀਆਂ, ਬੰਦਿਆਂ ਦਾ ਬਚਾਅ ਹੋ ਗਿਆ, ਨਹੀਂ ਤਾਂ ਸਾਰੇ ਬੰਦੇ ਇੰਨੀਆਂ ਡੈੱਡ ਤਾਰਾਂ ਉੱਨੀ ਸੌ ਨੜਿੰਨਵੇਂ ਦੀਆਂ ਤਾਰਾਂ ਪਈਆਂ ਹੋਈਆਂ ਨੇ।
ਕੁੱਤੇ ਦੇ ਉੱਪਰ ਡਿੱਗ ਗਿਆ, ਕੁੱਤਾ ਵੀ ਮਰ ਗਿਆ। ਆਹ ਰਾਤ ਵੀਡੀਓ ਵੀ ਬਣੀ ਆ,
ਤਾਰਾਂ ਲੱਗੀਆਂ ਸੀ, ਜਿੱਦਾਂ ਹੀ ਉਹਨਾਂ ਨੇ ਲਾਈਟ ਛੱਡੀ ਆ ਉਹ ਨਾਲ ਹੀ ਟੁੱਟ ਕੇ ਸਾਰੀਆਂ ਡੇਗੀਆਂ।
ਬਾਤ ਕਿ ਸਾਡੀਆਂ ਤਾਰਾਂ ਜਿਹੜੀਆਂ ਤਿੰਨ ਮੇਨ ਤਾਰਾਂ ਜਾਂਦੀਆਂ ਉਹ ਵੀ ਟੁੱਟ ਗਈਆਂ ਨੇ, ਸੜ ਗਈਆਂ ਨੇ, ਪਰ ਨਾ ਵੀਡੀਓ ਤੱਕ ਨਹੀਂ ਦੇਖੀ ਅਜੇ ਤੱਕ।
ਐਕਸਪਾਇਰੀ ਹੋ ਗਈ ਹੈ।
ਫੋਨ ਕਰ ਰਹੇ ਆ, ਫੋਨ ਬਸ ਚੱਕ ਕੇ ਤੇ ਹਜੇ ਤੱਕ ਕੋਈ ਸ਼ੋਅ ਨਹੀਂ ਕੀਤਾ।
ਇੱਕ ਘੰਟੇ ਜਾ ਕੇ
ਜਿਹੜਾ ਅੱਜ ਉਹਨਾਂ ਫੋਨ ਕਰ ਦਈਏ ਨਾ, ਮੰਨ ਲਓ ਜਿਹੜਾ ਠੀਕ ਕਰਨਾ, ਆਜੋ ਬਾਈ ਖਰਚਾ ਪਾਣੀ ਲੈ ਲਿਓ, ਤੇ ਉਹਨੇ ਦਸ ਮਿੰਟਾਂ ਦੇ ਵਿੱਚ ਆ ਜਾਣਾ, ਚਾਹੇ ਉੱਤੇ ਦੋ ਲੱਗੇ, ਅਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਦੇ ਦੇ ਕੇ ਲਾਈਟਾਂ ਠੀਕ ਕਰਵਾਈਆਂ ਨੇ।
ਆਪਣੇ ਵੱਲੋਂ
ਲਾਈਟ ਸਹੀ ਕਰਾ ਰਹੇ ਆ।
ਨਾ ਭਾਜੀ ਸਟਰੀਟ ਲਾਈਟ ਠੀਕ ਹੋ ਰਹੀ ਹੈ, ਨਾ ਸੀਵਰੇਜ ਸਾਫ਼ ਹੋ ਰਿਹਾ ਹੈ।
ਆਪਾਂ ਸੋਚ ਲਿਆ ਪੈਸਾ ਕੋਈ ਨਹੀਂ ਦੇਣਾ, ਦਸ ਦਿਨ ਹੋ ਗਏ, ਹੁਣ ਆਪਾਂ ਸੋਚ ਲਿਆ ਕਿਸੇ ਨੂੰ ਪੈਸਾ ਕੋਈ ਨਹੀਂ ਦੇਣਾ, ਇਸ ਤਰ੍ਹਾਂ ਕੋਈ ਨਹੀਂ ਆ ਰਿਹਾ।
ਫੋਨ ਕਰਦੇ ਆ, ਫੋਨ ਚੱਕਦੇ ਨਹੀਂ ਹੈਗੇ।
ਜੇ ਹੁਣ ਰਾਤ ਨੂੰ ਅਸੀਂ ਫੋਨ ਕਰ ਦਈਏ ਨਾ, ਜਿਹੜੇ ਠੀਕ ਕਰਨ ਆਉਂਦੇ ਨੇ ਕਿ ਖਰਚਾ ਪਾਣੀ ਲੈ ਲਿਓ ਤੇ ਆ ਜਾਓ, ਉਹਨਾਂ ਨੇ ਨਾਲ ਹੀ ਆ ਜਾਣਾ।
ਪੰਜ ਮਿੰਟ ਜਾਣਗੇ, ਇੱਥੇ ਪਹੁੰਚਣਗੇ।
ਅਜੇ ਤੁਸੀਂ ਪੈਸੇ ਦੀ ਗੱਲ ਕਰੋਗੇ, ਨਾਲੇ ਆ ਜਾਂਦੇ।
ਹਾਂਜੀ ਹਾਂਜੀ ਸਰ, ਨਾਲ ਦੀ ਨਾਲ।
ਨਾਲ ਸੁਣਾਉਂਦੇ ਵੀ ਦਸ ਹਜ਼ਾਰ।
ਹੁਣ ਦਸ ਦਿਨ ਹੋ ਗਏ ਕੋਈ ਨਹੀਂ। ਅਸੀਂ ਤਾਂ ਅੱਠ ਦਸ ਹਜ਼ਾਰ ਰੁਪਇਆ ਗਲੀ ਚੋਂ ਇਕੱਠਾ ਕਰ ਕਰਕੇ ਨਾ ਵੰਡ ਚੁੱਕੇ ਉਹਨਾਂ ਨੂੰ, ਕਦੇ ਹਜ਼ਾਰ ਦੇ ਦਿਓ, ਕਦੇ ਦੋ ਹਜ਼ਾਰ ਦੇ ਦਿਓ, ਕਦੇ ਤਿੰਨ ਹਜ਼ਾਰ ਦੇ ਦਿਓ।
ਜਦੋਂ ਪੈਸਾ ਦੋਗੇ ਤਾਂ ਤਾਂ ਜੇਬਾਂ ਭਰੀਆਂ ਰਹਿਣਗੀਆਂ।
ਤਾਂ ਫਿਰ ਭਰੀਆਂ ਰਹਿੰਦੀਆਂ ਤਾਂ ਮਿੰਟਾਂ 'ਚ ਆ ਜਾਣਗੇ, ਤਾਂ ਹੁਣ ਹੁਣ ਆ ਜਾਣਗੇ। ਹੁਣ ਸ- ਜਿੱਥੇ ਕੰਪਲੀਟ ਕਰਦੇ ਪਏ ਉਹ ਛੱਡ ਕੇ ਆ ਜਾਊਗੇ, ਨਹੀਂ ਤਾਂ ਸਾਡੇ ਅੱਗੇ ਚਾਰ ਕੰਪਲੀਟਾਂ ਉਹਨਾਂ ਕੋਲ ਪਹਿਲਾਂ ਪਈਆਂ ਨੇ।
ਮੈਨੂੰ ਇੱਕ ਛੋਟੀ ਜਿਹੀ ਹ- ਗੱਲ ਦੱਸੋ, ਜਿਹੜਾ ਤੁਸੀਂ ਰੋਡ ਜਾਮ ਕੀਤਾ ਹੋਇਆ ਵਾ, ਵੈਸੇ ਗੱਲ ਤੁਹਾਨੂੰ ਪੁੱਛ ਰਿਹਾ, ਇਹਦਾ ਪ੍ਰਭਾਵ ਕੀ ਪਏਗਾ?
ਪ੍ਰਭਾਵ ਹੁਣ ਜਦੋਂ ਤੱਕ ਰੋਡ ਜਾਮ ਨਹੀਂ ਨਾ ਹੁੰਦੇ, ਜਦ ਤੱਕ ਰੋਡ ਜਾਮ ਨਹੀਂ ਹੁੰਦੇ ਤਦ ਤੱਕ ਕਿਸੇ ਨੇ ਨਹੀਂ ਆਣਾ।
ਪਤਾ ਨਹੀਂ ਇੱਕ ਨਾ ਜਦੋਂ ਪੂਰਾ
ਅਸੀਂ ਰਾਤ ਦੇ ਬਿਜਲੀ ਗ੍ਰਿਡ ਦੇ ਇੰਨੇ ਦਸ ਗੇੜੇ, ਮਤਲਬ ਪੰਜਾਹ ਗੇੜੇ ਮਾਰ ਲਏ, ਐਮਐਲਏ ਦੇ ਤਾਂ ਮਾਰ ਲਏ, ਕਿਸੇ ਦਾ ਕੋਈ ਫੋਨ ਨਹੀਂ। ਜਦੋਂ ਰੋਡ ਜਾਮ ਹੁੰਦੀ ਫਿਰ ਥੋੜਾ ਜਿਹਾ ਕੰਮ ਹੁੰਦਾ ਵਾ, ਨਹੀਂ ਤਾਂ ਕੋਈ ਕੰਮ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਕਿ ਰੋਡ ਜਾਮ ਤੋਂ ਬਾਅਦ ਕੰਮ ਹੋ ਜਾਣਾ?
ਹੋਊਗਾ, ਥੋੜਾ ਬਹੁਤਾ ਹੋਊਗਾ, ਕੁਛ ਨਹੀਂ ਹੋਊਗਾ ਤਾਂ ਫੇਸ ਤਾਂ ਲਾ ਕੇ ਜਾਊਗੇ ਨਾ। ਸਾਡੇ ਘਰੇ ਪੰਜ ਦਸ ਦੋ ਦਿਨ ਦੀ ਤਾਂ ਲਾਈਟ ਆਊਗੀ ਨਾ, ਬਸ ਇਹੀ ਕੰਮ ਆ।
ਪਾਣੀ ਲੱਗਣੀ ਆ ਪੀਣ ਲਈ, ਦੋ ਦਿਨ ਪਾਣੀ ਲੱਗਣੇ ਆ ਪੀਣ ਲਈ। ਦੇਖੋ ਜਾ ਕੇ ਦੇਖੋ ਮਹੱਲੇ ਕੀ ਹਾਲ ਹੋਇਆ ਹੈ ਪੂਰਾ ਬਹੁਤ।
ਵੀ ਲੱਗਦਾ ਹੁਣ ਕੋਈ ਦਾ ਵਾਲੇ
ਨਾ ਨਾ
ਕੋਈ ਨਹੀਂ ਹੈਗਾ।
ਭਾਜੀ ਹਾਲ ਦੇਖ ਲਓ, ਇੰਨੀ ਛੋਟੀ ਪੁਲੀ ਹੈ, ਇੰਨਾ ਜਾਮ
ਲੱਗਦਾ 'ਚ ਬੈਠੇ ਨੇ ਬਾਹਰ, ਆਪਾਂ ਆਂਦੇ ਨੇ ਬੰਦੇ ਮਿਲ ਕੇ ਚੱਲ ਜਾਂਦੇ ਨੇ ਬਾਹਰੋਂ ਬਾਹਰ, ਬਸ ਕੋਈ ਉਹਨਾਂ ਨੂੰ ਕੋਈ ਨਹੀਂ ਲੈਣ ਦੇਣਾ।
ਟਰੱਕ ਦੇਖੋ ਕਿੱਡਾ ਵੱਡਾ ਖੜਾ।
ਵਾਲੀ ਵਾਲੀ ਵਾਰਸ ਕੌਣ ਹੈ ਫੇਰ ਅੱਧਾ?
ਵਾਲੀ ਵਾਰਸ ਕੋਈ ਨਹੀਂ, ਲਵਾਰਿਸ ਹੋ ਗਿਆ, ਲਵਾਰਿਸ।
ਆਪਣੇ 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 ਆਪ ਹੀ ਆ, ਕੋਈ ਵਾਲੀ ਵਾਰਸ ਨਹੀਂਗਾ।
ਜੇ ਬਾਲੀ ਵਾਰ ਹੁੰਦਾ ਲਾਈਟ ਚੱਲ ਪੈਣੀ ਸੀ।
ਭਾਜੀ ਦੋ ਵਾਰੀ ਐਕਸੀਡੈਂਟ ਹੋਣ ਤੋਂ ਬਚਿਆ ਪੁਲੀ ਦੇ ਉੱਤੇ।
ਠੀਕ ਹੈ ਨਾ?
ਏਡੇ ਏਡੇ ਵੱਡੇ ਟਰੱਕ ਲੰਘਦੇ ਆ, ਪੁਲੀ ਇੰਨੀ ਛੋਟੀ ਹੈ, ਇੱਕ ਟਰੱਕ ਲੰਘਦਾ ਬਾਕੀ ਬੰਦੇ ਸਾਰੇ ਬਲੋਕ ਹੋ ਜਾਂਦੇ। ਦੋ ਵਾਰ ਮੇਰਾ ਐਕਸੀਡੈਂਟ ਹੋਣ ਤੋਂ ਬਚਿਆ ਪੁਲੀ ਦੇ ਉੱਤੇ। ਅੱਧਰੋਂ ਵੱਡੇ ਵੱਡੇ ਟਰੱਕ ਆਉਂਦੇ, ਇੰਨੀ ਛੋਟੀ ਪੁਲੀ ਹੈ, ਰਸਤਾ ਨਹੀਂਗਾ, ਪੁਲੀ ਵੱਡੀ ਕਰਨੀ ਚਾਹੀਦੀ, ਉਹ ਨਹੀਂ ਕਰਦੇ। ਸੀਵਰੇਜ ਸਾਫ਼ ਨਹੀਂ ਹੁੰਦੇ, ਸਟਰੀਟ ਲਾਈਟ ਨਹੀਂ ਚੱਲ ਰਹੀ, ਤਿੰਨ ਤਿੰਨ ਦਿਨ ਹੋ ਗਏ ਲਾਈਟ ਨਹੀਂ ਆ ਰਹੀ, ਬਹੁਤ ਪਰੇਸ਼ਾਨ ਆ।
ਤੁਹਾਡੀ ਆ ਮੰਗ ਹੈਗੀ ਕਿ ਤੁਹਾਡਾ ਟਰਾਂਸਫਾਰਮਰ ਬਦਲਿਆ ਜਾਵੇ।
ਇਹ ਤਾਂ ਭਾਈ ਕਾਮਨ ਸੈਂਸ ਹੈ ਕਿ
ਸਾਡਾ ਟਰਾਂਸਫਾਰਮਰ ਮਹੱਲੇ ਦਾ ਅਲੱਗ ਰੱਖਿਆ ਜਾਵੇ।
ਲੇਕਿਨ ਭਾਈ ਉਹ ਟਰਾਂਸਫਾਰਮਰ ਦਾ ਐਸਟੀਮੇਟ ਬਣਦਾ, ਐਸਟੀਮੇਟ ਬਣਨ ਤੋਂ ਬਾਅਦ ਹੀ ਹੁੰਦਾ, ਉਹ ਤੁਹਾਡੇ ਮਹੱਲੇ
ਵੀ ਦੇਖਿਆ ਚੁੱਕੇ ਆ, ਐਮਐਲਏ ਸਾਹਿਬ ਕੋਲੇ ਸਭ ਕੁਝ ਦੇ ਕੇ ਆ ਚੁੱਕੇ ਆ, ਐਸਟੀਮੇਟ ਵੀ ਲਾ ਕੇ ਜਗ੍ਹਾ ਵੀ ਦੇ ਦਿੱਤੀ ਅਸੀਂ, ਕਿ ਟਰਾਂਸਫਾਰਮਰ ਲਾ ਦਈਏ ਉੱਥੇ, ਪਰ ਉਹਨਾਂ ਨੇ ਕਿਹਾ ਅਸੀਂ ਦੋ ਦਿਨ ਚ ਤਿੰਨ ਦਿਨ ਚ ਆ ਜਾਂਗੇ, ਅੱਜ ਦਸ ਪੰਦਰਾਂ ਦਿਨ ਹੋ ਗਏ, ਕੋਈ ਨਹੀਂ ਆਇਆ,
ਜਗ੍ਹਾ ਵੀ ਬਸ ਕੋਈ ਨਹੀਂ।
ਅਟੈਂਪਟ ਨਹੀਂ ਹੈਗਾ ਇਹ, ਅਟੈਂਪਟ ਹੋਵੇ ਤਾਂ ਬੰਦਾ ਕਹਿ ਵੀ ਸਕਦਾ ਚਲੋ ਕੋਈ ਗੱਲ ਨਹੀਂ।
ਕੋਈ ਨਹੀਂ ਆਇਆ। ਇੱਕ ਦਿਨ ਲਾਈਟ ਰਹਿੰਦੀ
ਇਹ ਘੱਟੋ ਘੱਟ ਛੇਵੀਂ ਵਾਰ ਹੋ ਚੁੱਕਿਆ ਕਿ ਲਾਈਟ ਰਾਤ ਦੇ ਗਈ ਜੇ ਤੇ ਆਊਗੀ ਕਿਨੋ ਛੱਤੀ ਘੰਟੇ, ਬਿਆਲੀ ਘੰਟੇ, ਉਹ ਘੰਟੇ ਬੀਤ ਜਾਂਦੇ ਨੇ। ਬੰਦਿਆਂ ਦੇ ਇਨਵੇਟਰ ਤੋਂ ਲੈ ਕੇ ਟੈਂਕੀਆਂ ਦੇ ਪਾਣੀ ਤੱਕ ਬੋਲ ਜਾਂਦੀ, ਫਿਰ ਬੰਦਾ ਪਰੇਸ਼ਾਨ ਹੋ ਕੇ ਇਹਨਾਂ ਕੋਲ ਆਂਦਾ ਆ।
ਭਾਜੀ ਸਾਨੂੰ ਸਾਡੇ ਪਾਣੀ ਆਉਂਦਾ ਨਾ ਭਾਜੀ, ਤੁਸੀਂ ਪੀ ਕੇ ਦੇਖ ਲਿਓ ਭਾਜੀ, ਅਸੀਂ ਮੰਨ ਜਾਂਗੇ। ਪੀਣ ਦੀ ਛੱਡੋ, ਨਹਾ ਕੇ ਦਿਖਾ ਦਿਓ ਭਾਜੀ ਉਹ ਪਾਣੀ ਨਾਲ। ਅਸੀਂ ਉਹ ਪਾਣੀ ਪੀਂਦੇ ਆ ਭਾਜੀ। ਮੀਂਹ ਪੈ ਜਾਂਦਾ, ਗਟਰ ਦਾ ਪਾਣੀ ਭਾਈ ਸਾਡੇ ਘਰੇ ਤੱਕ ਵੜ ਜਾਂਦਾ ਭਾਜੀ, ਕੀ ਕਰ ਸਕਦੇ ਹਾਂ ਅਸੀਂ ਦੱਸੋ? ਅੱਧਾ ਘੰਟਾ ਮੀਂਹ ਪੈ ਜਾਵੇ ਜ਼ਿਆਦਾ ਤਾਂ ਬਹੁਤ ਦੂਰ ਦੀ ਗੱਲ।
ਆਪਣੇ ਪੱਲਿਓ ਸਾਰਾ ਕੁਝ ਕਰਾਉਣਾ
ਸਾਡਾ ਰੋਡ ਦੇਖ ਲਓ ਜਾ ਕੇ ਭਾਜੀ, ਅੱਡੇ ਅੱਡੇ ਖੱਡੇ ਨੇ, ਉਹਨਾਂ 'ਚ ਪਾਣੀ ਭਰ ਜਾਂਦਾ। ਹੁਣ ਮੋਟਰਸਾਈਕਲ ਸਕੂਟਰ ਵਾਲੇ ਨੂੰ ਤਾਂ ਨਹੀਂ ਪਤਾ ਭਾਈ, ਜਿਹੜਾ ਕਈ ਜਾਣ ਬੰਦਾ ਹੁੰਦਾ ਨਾ ਭਾਜੀ, ਉਹਨੂੰ ਕੀ ਪਤਾ ਇੱਥੇ ਪਾਣੀ ਦੇ ਵਿੱਚ ਖੱਡਾ ਭਾਜੀ ਕੀ ਹਾਲ ਹੋਊਗਾ ਉਹ ਬੰਦੇ ਦਾ।
ਤੁਸੀਂ ਡੈਂਗਾ ਦਾ ਧੂੰਆਂ ਆਉਂਦਾ, ਇੰਨੀ ਪੁਲੀ ਦਾ ਰਸ਼ ਹੈਗਾ, ਪੁਲੀ ਦੇਖੋ ਕਿੰਨੀ ਛੋਟੀ ਹੈ, ਕੱਚੀ ਪੁਲੀ ਕਦੀ ਵੀ ਟੁੱਟ ਸਕਦੀ ਹੈ, ਕੋਈ ਰਿਸਕ ਆ ਬੰਦੇ ਨੂੰ ਇੰਨੀ ਕਾਮਨ ਸੈਂਸ ਹੈਗੀ ਕਿ ਬਣਾਉਣੀ ਚਾਹੀਦੀ ਹੈ।
ਅੱਜ ਅਸੀਂ ਦਫ਼ਤਰ ਗਏ ਆ ਭਾਈ, ਸਾਨੂੰ ਕਹਿੰਦੇ ਇੱਕ ਘੰਟੇ ਦੇ ਵਿੱਚ
ਆ ਟੈਂਕੀ ਦੇ ਲਓ, ਟੈਂਕੀ ਵਾਲੀ ਪੁਲੀ ਬਣਾਤੀ, ਆ ਪੁਲੀ ਇੰਨੀ ਛੋਟੀ ਹੈ ਜਿੱਥੋਂ ਇੰਨੀ ਆਵਾਜਾਈ ਹੈਗੀ, ਉਹ ਬਣਾ ਹੀ ਨਹੀਂ ਰਹੇ, ਕਦੀ ਵੀ ਟੁੱਟ ਸਕਦੀ ਹੈ।
ਲੇਕਿਨ ਐਮਐਲਏ ਐਮਐਲਏ ਸਾਹਿਬ ਨਾਲ ਗੱਲ ਕਰ ਲੈਂਦੇ ਆ ਇਹਦੇ ਬਾਰੇ।
ਐਕਸੀਡੈਂਟ ਤੋਂ ਬਚਾਅ ਹੁੰਦਾ ਹੈ।
ਮੈਂ ਉਹੀ ਕਹਿਣ ਲੱਗਾ ਸੀ, ਐਮਐਲਏ ਨੂੰ ਫੋਨ ਕਰੋ।
ਹਾਂਜੀ ਹਾਂਜੀ।
ਐਮਐਲਏ ਸਾਹਿਬ, ਇਹ ਤਾਜਪੁਰ ਰੋਡ ਨਾ ਲੋਕਾਂ ਨੇ ਜਾਮ ਕਰ ਦਿੱਤਾ ਵਾ ਕਿ ਜਿਹੜੀ ਬਿਜਲੀ ਆ ਨਹੀਂ ਰਹੀ ਹੈਗੀ ਹੈ ਤੇ ਉਹ ਚਾਹੁੰਦੇ, ਮੈਂ ਕਿਹਾ ਅਹ, ਤਾਜਪੁਰ ਰੋਡ ਜਿਹੜਾ ਜਾਮ ਕਰ ਦਿੱਤਾ ਗਿਆ ਵਾ, ਇਸ ਕਰਕੇ ਜਾਮ ਕਰ ਦਿੱਤਾ ਗਿਆ ਕਿ ਉਹ ਇਲਾਕੇ ਦੀ ਬਿਜਲੀ ਨਹੀਂ ਆ ਰਹੀ ਕੱਲ ਤੋਂ ਤੇ ਤੁਹਾਡੇ ਕੋਲ।
ਬਾਈ ਜੀ, ਮੈਂ ਕੱਲ ਨਾ ਮੋਟਰਸਾਈਕਲ ਤੇ ਬੈਠ ਕੇ ਇਹ ਲੋਕਾਂ ਦੇ ਨਾਲ ਜਿਹੜੇ ਆਏ ਨੇ, ਇਹਨਾਂ ਦੇਖ ਕੇ ਗਿਆ। ਇੱਥੇ ਮੈਂ ਟਰਾਂਸਫਾਰਮਰ ਦੀ ਜਗ੍ਹਾ ਵੀ ਦੇਖ ਕੇ ਆਇਆ। ਮੈਂ ਕਿਹਾ ਟਰਾਂਸਫਾਰਮਰ ਨਵਾਂ ਰਖਾ ਦਿੰਦੇ ਆ ਤੁਹਾਡੇ, ਕਿਉਂਕਿ ਏਰੀਆ ਬਹੁਤ ਵੱਧ ਗਿਆ।
ਬਿਲਕੁਲ। ਬਿਲਕੁਲ ਸਹੀ ਗੱਲ ਹੈ ਸਰ।
ਤੇ ਲੋਕਾਂ ਦੇ ਏਸੀ ਬਹੁਤ ਲੱਗੇ ਨੇ, ਇਸ ਕਰਕੇ ਮਤਲਬ ਪ੍ਰੋਬਲਮ ਆ ਰਹੀ ਆ। ਉਹਦੇ ਕਰਕੇ ਅਸੀਂ ਮੈਂ ਤਾਂ ਟਰਾਂਸਫਾਰਮਰ ਵੀ ਕੱਲ ਮੈਂ ਕਿਹਨੂੰ ਕਹਿ ਕੇ ਮੈਂ ਕਿਹਾ ਦੱਸੋ ਯਾਰ ਟਰਾਂਸਫਾਰਮਰ ਇੱਕ ਰਖਾਈਏ ਇੱਥੇ।
ਨਹੀਂ, ਬਿਲਕੁਲ ਸਹੀ ਗੱਲ ਕੀਤੀ।
ਤੇ ਇਹ ਔਰ ਬੰਦੇ ਆ ਰਹੇ ਨੇ ਕਿਉਂਕਿ ਰਾਤ ਕੱਲ ਮੀਂਹ ਪੈਣ ਕਰਕੇ ਕਾਫੀ ਜਗ੍ਹਾ ਪ੍ਰੋਬਲਮ ਹੋ ਗਈ ਸੀ, ਰਾਤ ਦੇ ਬੰਦੇ ਲੱਗੇ ਹੋਏ ਸੀਗੇ ਇਹ ਇਹਨਾਂ ਦੀ ਕੰਪਲੇਂਟ ਜਿਹੜੀ ਲਿਖਾਈ ਆ, ਬਸ ਥੋੜੀ ਦੇਰ ਚ ਆ ਰਹੇ ਨੇ, ਉੱਥੇ ਕਰਨ ਲੱਗੇ ਨੇ ਠੀਕ।
ਜੀ। ਮਤਲਬ ਟਰਾਂਸਫਾਰਮਰ ਨਵਾਂ ਲੱਗ ਜੂਗਾ ਐਮਐਲਏ ਸਾਹਿਬ?
ਹਾਂ, ਟਰਾਂਸਫਾਰਮਰ ਵੀ ਨਵਾਂ ਲਗਾਉਣ ਲੱਗੇ ਨੇ ਇੱਥੇ।
ਇਹ ਐਮਐਲਏ ਸਾਹਿਬ, ਮੈਂ ਨਾ ਹੈਂਡ ਫ੍ਰੀ ਕੀਤਾ ਹੋਇਆ ਵਾ, ਤੁਹਾਨੂੰ ਮੈਂ ਇਸ ਕਰਕੇ ਦੱਸਣਾ ਜ਼ਰੂਰੀ ਸਮਝਿਆ ਕਿ ਆਵਾਮ ਕੋਲ ਖੜੀ ਹੋਈ ਹੈ, ਤੁਹਾਡੇ ਹਲਕੇ ਦੀ ਆਵਾਮ ਹੈ, ਸਾਡੀ ਆਵਾਮ ਹੈ। ਇਹ ਐਮਐਲਏ ਸਾਹਿਬ ਨੇ ਤੁਹਾਡਾ ਦਾਵਾ ਕਰਤਾ ਆ, ਗੱਲ ਕਰੋ, ਸੁਣੋ।
ਡਿਊਟੀ ਲਾਈ ਆ ਮੇਰੀ, ਮੈਂ ਮੈਂ ਹੱਥ ਜੋੜ ਕੇ ਇਹਨਾਂ ਤੋਂ ਸੇਵਾ ਲਈ ਆ ਬਿਲਕੁਲ।
ਹਾਂ, ਇਹਨਾਂ ਦੇ ਅਸ਼ਵਨੀ ਜੀ।
ਆ ਸੁਣੋ।
ਇਸ ਟਾਈਮ ਕਿ ਜਿੰਨਾ ਮਕਾਨ ਬਾ ਹੋਰ ਬਣ ਗਏ ਨਵੇਂ, ਲੋਡ ਹੋਰ ਬਣ ਗਏ, ਏਸੀ ਲੱਗੇ, ਇਸ ਕਰਕੇ ਕਮੀ ਪੈ ਗਈ।
ਇੱਕ ਮਿੰਟ।
ਹੁਣ ਟਰਾਂਸਫਾਰਮਰ ਇੱਕ ਇੱਥੇ ਹੋਰ ਪਾਉਣ ਲੱਗੇ ਆ। ਆ ਜਿਹੜਾ ਠੀਕ ਹੋਣ ਵਾਲਾ ਇਹ ਵੀ ਅੱਗੇ ਪਹੁੰਚ ਰਹੇ ਨੇ, ਕਿਉਂਕਿ ਰਾਤ ਦੀ ਸਾਰਾ ਏਰੀਆ ਬੰਦ ਹੋ ਗਿਆ ਸੀ ਬਰਸਾਤ ਕਰਕੇ, ਉਹਦੇ ਕਰਕੇ ਟਾਈਮ ਥੋੜਾ ਲੱਗ ਗਿਆ।
ਬਾਰਿਸ਼ ਆ ਰਹੀ ਸੀ ਨਾ ਰਾਤੀ।
ਹਾਂ, ਇਹਨਾਂ ਦੇ ਪੁੱਛੋ।
ਨਾ ਨਾ ਬਾਈ ਜੀ, ਤੁਹਾਨੂੰ ਜਦੋਂ ਨਾ ਨਾ, ਅਸ਼ਵਨੀ ਜੀ ਸੁਣੋ ਮੇਰੀ ਗੱਲ।
ਜਿਹੜੇ ਉੱਥੇ
ਅਸ਼ਵਨੀ ਅਸ਼ਵਨੀ ਜੀ ਇੱਕ ਪੀਏ ਨੇ, ਇਹ ਖੁਦ ਐਮਐਲਏ ਸਾਹਿਬ ਗੱਲ ਕਰ ਰਹੇ ਨੇ, ਤੁਹਾਨੂੰ ਆਸ਼ਵਾਸਨ ਵੀ ਦਿੱਤਾ ਤੇ ਰਾਤ ਨੂੰ ਬਾਰਿਸ਼ ਆ ਰਹੀ ਸੀ।
ਉਹਨਾਂ ਨੂੰ ਪੁੱਛੋ ਫੋਨ ਕਿਉਂ ਨਹੀਂ ਹਾਂ, ਫਿਰ ਫੋਨ ਤਾਂ ਚੱਕਣਾ।
ਜਦੋਂ ਮੈਂ ਆਪ ਇੱਥੇ ਆਪ ਮੋਟਰਸਾਈਕਲ ਤੇ ਘੁੰਮ ਕੇ ਸਾਰੇ ਗਿਆ, ਇਕੱਲੇ ਇਕੱਲਾ ਦੇਖ ਕੇ ਗਿਆ ਵੀ ਕਿੱਥੇ ਕਿੱਥੇ ਪ੍ਰੋਬਲਮ ਉਹਦੇ ਹੱਲ ਕਰਨ ਵਾਸਤੇ।
ਇੱਕ ਇਹ ਸੁਣ ਲਓ। ਲੇਕਿਨ ਐਮਐਲਏ ਸਾਹਿਬ ਇਹ ਕਹਿ ਰਹੇ ਨੇ, ਜੋ ਧਰਨਾ ਲਾਇਆ ਇਹਨਾਂ ਨੇ, ਇਹ ਕਹਿ ਰਹੇ ਨੇ ਕਿ ਐਮਐਲਏ ਸਾਹਿਬ ਇੱਥੇ ਆ ਕੇ ਸਾਨੂੰ ਆਸ਼ਵਾਸਨ ਦੇ ਕੇ ਜਾਣ। ਐਮਐਲਏ ਹਲਕਾ ਪੂਰਬੀ ਦੇ ਦਲਜੀਤ ਸਿੰਘ ਗਰੇਵਾਲ ਭੋਲਾ ਦੋ ਮਿੰਟ 'ਚ ਪਹੁੰਚਣ ਲੱਗੇ ਨੇ ਇੱਥੇ ਤੇ ਉਹਨਾਂ ਨੇ ਆ ਵੀ ਗੱਲ ਕੀਤੀ ਹੈ ਕਿ ਟਰਾਂਸਫਾਰਮ ਦੀ ਜਗ੍ਹਾ ਵੀ ਮੈਂ ਡਿਸਾਈਡ ਕਰ ਲਈ, ਰਾਤ ਮੋਟਰਸਾਈਕਲ ਤੇ ਮੈਂ ਖੁਦ ਗਿਆ ਸੀਗਾ ਤੇ ਜਗ੍ਹਾ ਵੀ ਦੇਖੀ ਹੈ ਤੇ ਐਮਐਲਏ ਖੁਦ ਆ ਰਹੇ ਨੇ ਤੇ ਐਮਐਲਏ ਸਾਹਿਬ ਉਸ ਤੋਂ ਬਾਅਦ ਇਹਨਾਂ ਨੂੰ ਜੋ ਆਸ਼ਵਾਸਨ ਦੇਣਗੇ ਉਹ ਤੁਸੀਂ ਸੁਣਿਆ ਵੀ ਹੈ ਤੇ ਖੁਦ ਮੌਕੇ ਤੇ ਆ ਰਹੇ ਨੇ ਤੁਹਾਡੇ ਐਮਐਲਏ ਜੋ ਹਲਕਾ ਪੂਰਬੀ ਦੇ ਨੇ।
ਭਾਜੀ, ਜਦੋਂ ਤੱਕ ਆ ਕੇ ਜੋ ਟ੍ਰਾਂਸਫਾਰਮਰ ਟ੍ਰਾਂਸਫਾਰਮਰ ਨਹੀਂ ਰੱਖਿਆ ਜਾਂਦਾ, ਸਾਡੀ ਲਾਈਟ ਚਾਲੂ ਕਰਾਉਣਾ, ਤਾਰਾਂ ਬਦਲਾਉਣਾ ਨੇ, ਠੀਕ ਹੈ ਨਾ? ਸਾਡਾ ਇਹ ਹੱਲ ਕਰਾਉਣਾ।
ਕੱਲ ਇਹਨਾਂ ਦੀ ਬਿਜਲੀ ਦੇ ਕੰਮ ਕਰਕੇ ਸਾਡੀ ਜਾਨ ਚਲ ਜਾਣੀ ਸੀ, ਸਾਡੀ ਦੋ ਜਣਿਆਂ ਦੀ।
ਇੰਨੀ ਪਤਲੀ ਹੈ,
ਅਸੀਂ ਥੱਲੇ ਥੜੀ ਅਸੀਂ ਥੱਲੇ।
ਲੇਕਿਨ ਮੈਂ ਤੁਹਾਨੂੰ ਛੋਟੀ ਗੱਲ ਕਹਿ ਰਿਹਾ, ਤੁਹਾਡੇ ਸਾਹਮਣੇ ਮੈਂ ਫੋਨ ਕੀਤਾ, ਤੁਹਾਡੇ ਕੋਲ ਕੁਝ ਲੁਕੋਇਆ ਤਾਂ ਨਹੀਂ, ਹੈਂਡ ਫ੍ਰੀ ਕਰਕੇ ਗੱਲ ਕੀਤੀ। ਐਮਐਲਏ ਖੁਦ ਕਹਿ ਰਹੇ ਨੇ ਮੈਂ ਆ ਰਿਹਾ ਵਾਂ ਤੇ ਜੋ ਗੱਲ ਹੈਗੀ ਤੁਹਾਡੇ ਨਾਲ ਬਹਿ ਕੇ ਕਰਾਂਗਾ।
ਅਸੀਂ ਕੱਲ ਦੇ ਫੋਨ ਕਰਦੇ ਪਏ ਆ, ਕੋਈ ਫੋਨ ਚੱਕਦੇ ਫੋਨ ਚੱਕਦੇ ਨਹੀਂ, ਫੋਨ ਬਲੋਕ ਚ ਪਾਇਆ ਹੋਇਆ ਹੈ।
ਇੱਥੇ ਆ ਰਹੇ ਨੇ।
ਤੁਹਾਡੇ ਭਾਜੀ, ਤੁਹਾਡੇ ਸਾਹਮਣੇ ਕਹਿ ਰਹੇ ਨਾ ਆ ਰਹੇ ਆ ਰਾਤ ਦੇ।
ਦੇ ਭਾਈ
ਮੈਂ ਤੁਹਾਨੂੰ ਆਪਣੇ ਫੋਨ 'ਚ ਦਿਖਾ ਦਿੰਦਾ, ਦਸ ਪੰਦਰਾਂ ਫੋਨ ਕੀਤੇ, ਬੰਦਿਆਂ ਨੂੰ ਫੋਨ ਕਰ ਰਹੇ ਆ, ਉਹ ਕਹਿ ਰਹੇ ਸਾਡੇ ਇੱਥੇ ਲਾਈਟ ਹੈਗੀ ਆ, ਹਵਾ ਚੱਲ ਰਹੀ, ਤੁਹਾਡੇ ਉੱਥੇ ਲਾਈਟ ਨਹੀਂ ਹੈਗੀ। ਜੇ ਸਾਡੇ ਹਵਾ ਕਰਕੇ ਲਾਈਟ ਨਹੀਂ, ਤੁਹਾਡੇ ਕਿਉਂ ਆ ਰਹੀ? ਤੁਹਾਡੀ ਵੀ ਬੰਦ ਹੋਣੀ ਚਾਹੀਦੀ। ਆਪ ਉਹ ਏਸੀ ਚਲਾ ਕੇ, ਕੂਲਰ ਚਲਾ ਕੇ ਬੈਠੇ ਹੋਏ ਨੇ, ਸਾਡੇ ਲਈ ਹਵਾ ਚੱਲ ਰਹੀ ਹੈ।
ਦੋ ਬਿਜਲੀ ਵਾਲੇ ਆਏ ਆ, ਅਸੀਂ ਥੜੀ ਤੇ ਬੈਠੇ ਆ, ਉਹਨਾਂ ਨੇ ਲਾਈਟ ਸਹੀ ਕਰਕੇ ਲਾਈਟ ਚਲਾਈ, ਜਿਹੜੀਆਂ ਮੇਨ ਫੇਸ ਵਾਲੀਆਂ ਤਾਰਾਂ ਸਾਡੇ ਉੱਤੇ ਆ ਕੇ ਡਿੱਗਣ ਲੱਗਿਆ ਸੀ।
ਕੁੱਤਾ ਵੀ ਮਰ ਗਿਆ ਭਾਜੀ ਸਾਡੀ ਗਲੀ ਦਾ।
ਘਰ 'ਚ ਲਾਈਟ ਹੁੰਦੀ ਆ, ਨਾਲ ਦੇ ਘਰ 'ਚ ਨਹੀਂ ਹੁੰਦੀ, ਨਾਲ ਦੇ ਘਰ 'ਚ ਹੁੰਦੀ, ਨਾਲ ਦੇ ਘਰ। ਫੈਕਟਰੀ ਏਰੀਆ 'ਚ ਲਾਈਟ ਹੈਗੀ ਆ ਪਰ ਸਾਡੇ ਮਹੱਲੇ 'ਚ ਨਹੀਂ ਹੈਗੀ ਆ ਬਸ। ਹੁਣ ਦੇਖੋ, ਉਹ ਵੀ ਤਾਂ ਉਹੀ ਬਿਜਲੀ ਆ ਭਾਜੀ।
ਹੈਗੀ ਆ, ਜਾ ਕੇ ਦੇਖ ਲਓ, ਹੱਲੇ ਜਾ ਕੇ ਚੈੱਕ ਕਰ ਲਓ।
ਕਹਿ ਰਹੇ ਕਿ ਲੋਡ ਲੋਡ ਜਦੋਂ ਕੈਪੈਸਿਟੀ ਵੱਧਦੀ ਹੈ ਨਾ, ਸੁਣ ਲਓ, ਜਦੋਂ ਏਰੀਆ ਡਿਵੈਲਪ ਏਰੀਆ ਡਿਵੈਲਪ ਹੁੰਦਾ ਨਾ ਇਹ ਬਿਜਲੀ ਮਹਿਕਮੇ ਵਾਲੇ ਖੁਦ ਨਹੀਂ ਆ ਸਰਵੇ ਕਰਦੇ ਕਿ ਕਿੰਨਾ ਏਰੀਆ ਸਰਕੂਲੇਟ ਹੋ ਗਿਆ, ਵੱਧ ਚੁੱਕਾ ਹੋਇਆ।
ਕੰਪਲੇਂਟ ਕਰ ਰਹੇ ਹੈਗੇ ਆ, ਉਹ ਸੁਣਦੇ ਤਾਂ ਪਏ ਨਹੀਂ ਹੈਗੇ ਨਾ। ਅਸੀਂ ਕਿੰਨੀ ਵਾਰ ਕੰਪਲੇਂਟ ਕੀਤੀ ਆ ਉਹਨਾਂ ਨੂੰ, ਇਹਨਾਂ ਦੇ ਦਫ਼ਤਰ ਦੇ ਵੀ ਕਿੰਨੀ ਕਿੰਨੇ ਗੇੜੇ ਲਾਏ ਆ।
ਕਰਦੇ ਸੀ ਉੱਨੀ ਉੱਨੀ ਬਾਰਾਂ ਤੇ ਉੱਨੀ ਬਾਰਾਂ ਤੇ ਕਾਲ ਕਰਦੇ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਨਾ ਲਾਈਨਮੈਨ ਦਾ ਨੰਬਰ ਦੇ, ਲਾਈਨਮੈਨ ਸਵਿਚ ਆਫ ਕਰਕੇ ਬਹਿ ਜਾਂਦੇ, ਉਹ ਚੱਕਦੇ ਹੀ ਨਹੀਂ ਫੋਨ, ਸਾਰੇ ਫੋਨ ਨੰਬਰ ਸਵਿਚ ਆਫ।
ਤੁਹਾਨੂੰ ਦੱਸ ਦਈਏ, ਕੁਝ ਦੇਰ ਬਾਅਦ ਜਿਹੜੇ ਐਮਐਲਏ ਇੱਥੇ ਆ ਰਹੇ ਨੇ ਤੇ ਐਮਐਲਏ ਸਾਹਿਬ ਨੇ ਇੱਕੋ ਗੱਲ ਕੀਤੀ ਕਿ ਰਾਤ ਨੂੰ ਮੋਟਰਸਾਈਕਲ ਤੇ ਖੁਦ ਜਾ ਕੇ ਜਗ੍ਹਾ ਲੋਕੇਸ਼ਨ ਚੈੱਕ ਕੀਤੀ ਹੈ ਤੇ ਟਰਾਂਸਫਾਰਮਰ ਦੀ ਹਾਂ, ਕੱਲ ਦਿਨ ਚ ਆਏ ਜਦੋਂ ਜਦੋਂ- ਜਦੋਂ ਬਾਈ ਜੀ ਮੇਰੀ ਗੱਲ ਸੁਣੋ, ਐਮਐਲਏ ਕੌਣ ਹੁੰਦਾ ਹੈ?
ਦਿਨ ਚ ਆਏ ਨੇ ਭਾਜੀ। ਭਾਜੀ ਕੱਲਿਆਂ ਨੂੰ ਕੋਈ ਫਾਇਦਾ ਨਹੀਂ, ਨਾਲ ਬਿਜਲੀ ਵਾਲਿਆਂ ਨੂੰ ਲਿਆਉਂਦੇ।
ਹਲੋ ਭਾਜੀ, ਜੇਈ ਦਾ ਨੰਬਰ switch off।
ਐਮਐਲਏ ਦੀ ਚਲੋ ਛੱਡ ਦੋ, ਐਕਸੀਅਨ ਨੂੰ ਕੀਤਾ ਤੁਹਾਡੇ ਸਾਹਮਣੇ ਮੈਂ।
ਪੱਕੇ switch off ਰੱਖੇ ਹੋਏ ਹਾਂਜੀ।
ਮੈਂ ਜੇਈ ਨੂੰ ਨਹੀਂ ਕੀਤਾ, ਮੈਂ ਐਕਸੀਅਨ ਨੂੰ ਕੀਤਾ ਜਿਹੜਾ ਮੇਨ ਹੈਗਾ, ਉਸ ਐਮਐਲਏ ਸਾਹਿਬ ਨੂੰ ਕੀਤਾ। ਉਹ ਆ ਰਹੇ ਨੇ, ਜੇ ਐਕਸੀਅਨ ਉਹਨਾਂ ਨਾਲ ਹੀ ਆਊਗਾ। ਜਿਹੜੀ ਜਗ੍ਹਾ ਹੈਗੀ ਤੁਸੀਂ ਆਪ ਡਿਸਾਈਡ ਕਰ ਸਕਦੇ ਹੋ ਕਿੱਥੇ ਲੱਗਣਾ।
ਭਾਜੀ ਪਤਾ ਕੀ ਚੱਕਰ, ਜੇ ਰਿਪੇਅਰਿੰਗ ਹੁੰਦੀ ਹੈ ਨਾ, ਉਹ ਦੋ ਦਿਨ ਬਾਅਦ ਫੇਰ ਖਰਾਬ ਹੋ ਜਾਂਦੀ ਹੈ, ਫੇਰ ਰਾਤ ਸਾਰੀ ਇਹਨਾਂ ਮਗਰ ਘੁੰਮੋ, ਇਹਨਾਂ ਨੂੰ ਲੱਭੋ ਕਿੱਥੇ ਹੈਗੇ ਨੇ।
ਤਾਂ ਜਗ੍ਹਾ ਦੇਖੀ ਹੈ।
ਨਾਲੇ ਡੈਂਕ, ਸਾਡੀ ਗਲੀ ਬੰਦ, ਡੈਂਗਾ ਚੱਲ ਰਹੀ ਨੇ ਭਾਜੀ, ਇਹ ਕੀ ਗੱਲ ਹੈ ਭਾਜੀ?
ਉਹਨਾਂ ਦਾ ਧੂੰਆਂ ਨੌਨ ਸਟਾਪ ਆ ਰਿਹਾ, ਉਹਨਾਂ ਦੀ ਕਾਲਕ ਆ ਰਹੀ ਹੈ, ਸਭ ਕੁਝ ਆ ਰਿਹਾ, ਸਾਡਾ ਹੀ ਨਹੀਂ ਆ ਰਿਹਾ।
ਕਿੰਨਾ ਪਰੇਸ਼ਾਨ ਹੋ, ਅੱਗੇ ਆਓ।
ਭਾਜੀ ਪਰੇਸ਼ਾਨ।
ਪਿੱਛੇ ਖੜੇ ਹੋ, ਕਿੰਨਾ ਪਰੇਸ਼ਾਨ
ਆਹ ਭਾਜੀ ਦੇਖ ਲਓ, ਸਾਡੇ ਜਿਮ ਤੋਂ ਛੁੱਟੀਆਂ ਕਰ ਰਹੇ ਨੇ।
ਬਹੁਤ ਪਰੇਸ਼ਾਨ ਬਈ, ਬਹੁਤ ਪਰੇਸ਼ਾਨ। ਹਰ ਦੋ ਦਿਨ ਬਾਅਦ ਲਾਈਟ, ਹਰ ਦੋ ਦਿਨ ਬਾਅਦ ਲਾਈਟ ਆਂਦੀ ਨਹੀਂ।
ਪੱਕਾ ਹੱਲ ਕਰਕੇ ਜਾਈਏ।
ਪੱਕੇ ਕਰਕੇ ਜਾਓਗੇ ਭਾਈ ਤੁਸੀਂ, ਹੋਰ ਕੀ। ਸਭ ਸਭ ਬੰਦ ਪਿਆ, ਨਾ ਪਾਣੀ ਨਾ ਕੁਛ, ਸਭ ਬੰਦ ਪਿਆ ਤੇ ਬਿਲਕੁਲ ਨਹੀਂ ਆਇਆ ਕੁਛ ਵੀ ਨਹੀਂ।
ਭਾਜੀ ਇੱਕ ਪੁਲੀ ਦਾ ਹੱਲ ਕਰਨਾ ਹੈ, ਛੋਟੀ ਪੁਲੀ ਹੈ, ਐਕਸੀਡੈਂਟ ਬਹੁਤ ਹੁੰਦੇ ਆ ਇਹਦੇ ਤੇ।
ਲੇਕਿਨ ਮੈਂ ਇੱਕ ਗੱਲ ਕਹਾਂ, ਮੈਨੂੰ ਐਮਐਲਏ ਤੇ ਵਿਸ਼ਵਾਸ ਬੜਾ ਵਾ, ਤੁਹਾਨੂੰ ਆਹ ਗੱਲ ਕਹਿ ਰਿਹਾ, ਮੈਨੂੰ ਬੜਾ ਵਿਸ਼ਵਾਸ ਹੈ ਐਮਐਲਏ ਸਾਹਿਬ ਦੇ ਉੱਤੇ ਕਿ ਆਣਗੇ ਇੱਥੇ, ਆ ਕੇ ਤੁਹਾਡਾ ਕੰਮ ਕਰਾ ਕੇ ਜਾਣਗੇ।
ਸਾਨੂੰ ਵੀ ਸੀਗਾ ਵੋਟਾਂ ਤੱਕ ਬਸ। ਸਾਨੂੰ ਵੋਟਾਂ ਤੱਕ ਵਿਸ਼ਵਾਸ ਸੀਗਾ ਭਾਜੀ, ਵੋਟਾਂ ਤੋਂ ਬਾਅਦ ਸਾਨੂੰ ਕੋਈ ਵਿਸ਼ਵਾਸ ਨਹੀਂ, ਨਾ ਫੋਨ ਚੱਕਦੇ ਨਾ ਕੁਛ।
ਸਾਡਾ ਕੰਮ ਨਹੀਂ ਹੋਇਆ, ਅਸੀਂ ਵੀ ਫਿਰ ਐਮਐਲਏ ਚੇਂਜ ਕਰਾਵਾਂਗੇ।
ਭਾਜੀ ਅਸੀਂ ਸਾਰੀ ਰਾਤ ਧੱਕੇ ਖਾ ਕੇ ਨਾ ਸਵੇਰੇ ਵੀ ਉੱਥੇ ਹੀ ਗਏ ਆ ਦਫ਼ਤਰ 'ਚ। ਸਵੇਰੇ ਸਾਨੂੰ ਉਹਨਾਂ ਨੇ ਇਹ ਕਿਹਾ ਵੀ ਇੱਕ ਘੰਟੇ ਤੱਕ ਤੁਹਾਡੇ ਕੋਲ ਬੰਦੇ ਆਏ ਲੈ, ਅਸੀਂ ਇੱਕ ਘੰਟੇ ਦੀ ਬਜਾਏ ਭਾਜੀ ਹੁਣ ਆਏ ਆ ਉਰੇ।
ਉਹ ਨੌ ਵਜੇ ਦਾ ਇੱਕ ਘੰਟਾ ਨਹੀਂ ਹੋਇਆ।
ਸਾਰੇ ਇਕੱਠੇ ਹੋ ਕੇ ਗਏ ਸੀ।
ਤੁਸੀਂ ਕਹਿੰਦੇ ਦੋ, ਇੱਕ ਮਿੰਟ, ਦੋ, ਤੁਸੀਂ ਕਹਿੰਦੇ ਦੋ ਦਿਨ ਹੋਏ ਲਾਈਟ ਨਹੀਂ ਆਈ। ਆ ਕੱਲ ਮੈਂ ਇਹਨਾਂ ਦੇ ਨਾਲ ਆਇਆ ਸੀਗਾ। ਇੱਕ ਮਿੰਟ ਯਾਰ, ਇੱਕ ਮਿੰਟ, ਤੁਹਾਡੇ ਨਾਲ ਆਇਆ ਸੀਗਾ। ਲਾਈਟ ਚੱਲਦੀ ਸੀ, ਚੱਲਦੀ ਸੀ ਕਿ ਨਹੀਂ ਚੱਲਦੀ ਸੀ? ਤੇ ਹੁਣ ਵੀ ਚੱਲ ਪਈ ਆ। ਯਾਰ ਤੁਸੀਂ ਜਾਣ ਬੁੱਝ ਕੇ, ਇੱਕ ਮਿੰਟ ਮੇਰੀ ਗੱਲ ਸੁਣੋ। ਕੱਲ ਮੈਂ ਸਾਰਾ ਦਿਨ ਆਪਣੇ ਏਰੀਆ ਦੇ ਵਿੱਚ ਰਿਹਾ ਵਾਂ ਔਰ ਮਗੇ ਲਾਈਵ ਦੇਖਦੇ ਰਹੇ ਲੋਕ ਸਾਰਾ ਦਿਨ। ਮੈਂ ਰੋਟੀ ਕੱਲ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਕੱਲ ਮੈਂ ਸ- ਤੁਸੀਂ ਵੀ ਸੀਗੇ?
ਨਹੀਂ, ਮੈਂ ਨਹੀਂ ਸੀ ਵੀਰੇ।
ਕੱਲ ਇਹ ਸੀਗੇ ਨਾ ਮਿਲੇ ਆਪਾਂ ਨੂੰ?
ਨਹੀਂ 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 ਹੈਗੇ, ਨਹੀਂ ਹੈਗੇ।
ਕੱਲ ਮੈਂ ਸੱਤ ਵਜੇ ਖ- ਰਾਤ ਦੁਪਹਿਰ ਦਾ ਖਾਣਾ ਖਾਧਾ, ਮੈਂ ਏਰੀਆ ਦੇ ਵਿੱਚ ਰਿਹਾ ਕਿਉਂਕਿ ਪਰਸਨ ਦੀ ਪ੍ਰੋਬਲਮ ਸੀਗੀ ਔਰ ਰਾਤ ਮੀਂਹ ਆਉਣ ਕਰਕੇ ਮੀਂਹ ਆਉਣ ਕਰਕੇ ਪ੍ਰੋਬਲਮ ਹੋਈ ਆ ਤੇ ਸਵੇਰ ਦੇ ਬੰਦੇ ਲੈ ਸਵੇਰ ਦੇ ਮੇਰੇ ਲਾਉਣ ਚ ਘੁੰਮ ਰਿਹਾ ਆ। ਇੱਧਰ ਤੁਹਾਡੇ ਤੁਹਾਡੇ ਮਹੱਲੇ ਦੇ ਬੰਦੇ ਆ, ਇਹਨੂੰ ਪੁੱਛੋ ਮੈਂ ਕੱਲ ਹੋ ਕੇ ਗਿਆ।
ਸਾਡੇ ਮਹੱਲੇ ਦੇ ਹੀ ਆ। ਹੋ ਕੇ ਗਏ ਤੁਸੀਂ।
ਮੈਂ ਪੁੱਛੋ ਹੋ ਕੇ ਗਿਆ।
ਸਾਡੀ ਵੀ ਗੱਲ ਸੁਣੋ।
ਔਰ ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣੋ।
ਹੋ ਗਏ।
ਕੱਲ ਮੈਂ, ਇੱਕ ਮਿੰਟ, ਕੱਲ ਮੈਂ ਇਹਨੂੰ ਕਿਹਾ ਵੀ ਟਰਾਂਸਫਾਰਮਰ ਜੋ ਇੱਕ ਹੋਰ ਖਾਣ ਲੱਗਿਆ, ਕੀ ਕਿਹਾ ਤੁਹਾਨੂੰ ਮੈਂ?
ਕਿਹਾ ਸੀਗਾ ਟ੍ਰਾਂਸਫਾਰਮਰ ਟ੍ਰਾਂਸਫਾਰਮਰ ਰਖਵਾ ਦੇਣੇ ਵੱਡਾ।
ਕੀ ਖਾਣ ਲੱਗਿਆ? ਕੀ ਕਿਹਾ? ਮੈਂ ਇਹਨਾਂ ਨੂੰ ਕਿਹਾ ਵੀ ਆ ਵੀ ਠੀਕ ਹੈ, ਕੱਲ ਨੂੰ ਟਰਾਂਸਫਰ ਵੀ ਹੋਰ ਰਖਾਉਣ ਲੱਗਿਆ, ਕਿਹਾ ਕਿ ਨਹੀਂ ਕਿਹਾ? ਬੋਲੋ।
ਕਿਹਾ ਤਾਂ ਹੈਗਾ, ਲੜ ਆਏ, ਲੜ ਗਈ ਨਾ ਲੜ ਚੱਲੀ ਗਈ, ਠੀਕ ਹੈ।
ਮੇਰੀ ਹੁਣ ਧਿਆਨ ਨਾਲ ਗੱਲ ਸੁਣ ਲਓ। ਇਹ ਬਾਹਰ ਕੱਲ ਦੀ ਬਾਰਿਸ਼ ਆਉਣ ਕਰਕੇ ਪ੍ਰੋਬਲਮ ਹੋਈ ਆ, ਸਾਰਾ ਏਰੀਆ ਬੰਦ ਹੋਇਆ।
ਇੱਕ ਗੱਲ ਕਰੋ।
ਸਾਡੀ ਇੱਕ ਮਿੰਟ ਬੇਨਤੀ ਹੈ, ਸਾਡੀ ਹੱਥ ਜੋੜ ਕੇ ਸੁਣੋ ਚੰਗੀ ਤਰ੍ਹਾਂ।
ਇੱਕ ਜਣਾ ਗੱਲ, ਇੱਕ ਜਣਾ ਗੱਲ ਕਰੋ ਯਾਰ।
ਉਹ ਯਾਰ
ਚੁੱਪ ਕਰ ਜਾਓ। ਠੀਕ ਹੈ, ਇੱਕ ਤਾਂ ਸਾਡੇ ਮਹੱਲੇ 'ਚ ਪਾਣੀ ਨਹੀਂ ਆਂਦਾ, ਗੰਦਾ ਪਾਣੀ ਆ ਰਿਹਾ, ਠੀਕ ਹੈ। ਰਾਤੀ ਤਾਰਾਂ ਟੁੱਟ ਕੇ ਡਿੱਗ ਗਈਆਂ, ਤਿੰਨ ਜਨਾਨੀਆਂ ਤੋਂ ਤਾਰਾਂ ਟੁੱਟੀਆਂ ਡਿੱਗੀਆਂ, ਉਹ ਕੁੱਤੇ ਦੇ ਉੱਤੇ ਤਾਰ ਡਿੱਗੀ ਆ। ਨਹੀਂ ਯਕੀਨ ਤਾਂ ਜਾ ਕੇ ਦੇਖ ਕੇ ਆਓ।
ਜੀ, ਤੁਹਾਡੇ ਸਾਹਮਣੇ ਗਵਾਹ ਖੜਾ ਤੁਹਾਡੇ ਮਹੱਲੇ ਦਾ।
ਰਾਤੀ ਤਿੰਨ ਵਜੇ, ਰਾਤੀ ਤਿੰਨ ਵਜੇ ਜਾ ਕੇ ਆਏ।
ਜਿਹੜੇ ਅੱਜ ਇੱਥੇ ਪ੍ਰੋਬਲਮ ਆਈ ਹੈ ਔਰ ਕੱਲ ਮੀਂਹ ਪੈਣ ਕਰਕੇ ਸਾਰੇ ਏਰੀਆ ਦੇ ਵਿੱਚ ਲਾਈਟ ਦੀ ਪ੍ਰੋਬਲਮ ਆ ਗਈ ਸੀ ਔਰ ਮੈਂ ਕੱਲ ਤੇ ਪਰਸੋਂ ਸਾਰਾ ਏਰੀਆ ਵਿਜ਼ਿਟ ਆਪ ਕਰਕੇ ਗਿਆ ਜਿੱਥੇ ਜਿੱਥੇ ਟ੍ਰਾਂਸਫਰ ਰੱਖਣ ਲੱਗਿਆ। ਕੱਲ ਤੁਸੀਂ ਦੇਖਿਆ ਹੋਣਾ ਮੈਂ ਕਿ ਡਾਇਰੈਕਟਰ ਸਾਹਿਬ ਜਿਹੜੇ ਡੀਪੀਐਸ ਗਰੇਵਾਲ ਨੇ, ਉਹ ਵੀ ਆਏ ਹੋਏ ਸੀ, ਚੀਫ ਵੀ, ਸਾਰੇ ਸਾਰਾ ਬਿਜਲੀ ਬੋਰਡ ਬੁਲਾ ਕੇ ਉਹਨਾਂ ਨੂੰ ਕੱਲੇ ਕੱਲੇ ਪੁਆਇੰਟ ਲਿਖਾਏ ਨੇ ਵੀ ਜਿੱਥੇ ਟ੍ਰਾਂਸਫਰ ਰੱਖਣਾ। ਤਕਰੀਬਨ ਕੱਲ ਪੰਜਾਹ ਟ੍ਰਾਂਸਫਰ ਇਸ਼ੂ ਕਰਾ ਕੇ ਦਿੱਤੇ ਨੇ ਔਰ ਬਿਜਲੀ ਬੋਰਡ ਨੂੰ ਪੰਜਾਹ ਟ੍ਰਾਂਸਫਰ ਇਸ਼ੂ ਕਰਾ ਕੇ ਦਿੱਤੇ ਨੇ ਔਰ ਉਹਨਾਂ ਨੂੰ ਕਹਿਤਾ ਬਿਜਲੀ ਬੋਰਡ ਵਾਲਿਆਂ ਨੂੰ, ਐਸਸੀ ਔਰ ਐਕਸੀਅਨ ਨੂੰ, ਚਾਹੇ ਮਤਲਬ ਕਿ ਸੌ ਲੱਗਦਾ, ਦੋ ਸੌ ਲੱਗਦਾ, ਤਿੰਨ ਸੌ ਲੱਗਦਾ ਔਰ ਸਾਰੇ ਦੇ ਸਾਰੇ ਟ੍ਰਾਂਸਫਰ ਲੱਗਣਗੇ। ਔਰ ਤਿੰਨ ਇੱਕ ਗ੍ਰਿਡ ਚਾਲੂ ਹੋ ਗਿਆ ਆਪਣਾ ਟਿੱਬਾ ਰੋਡ ਤੇ, ਤਿੰਨ ਹੋਰ ਗ੍ਰਿਡ ਚਾਲੂ ਹੋ ਕਰਨ ਜਾ ਰਹੇ ਆ। ਇੱਕ ਸਬਜ਼ੀ ਮੰਡੀ ਦੇ ਵਿੱਚ ਬਹੱਤਰ ਕੇ ਰੋਡ ਤੇ ਗ੍ਰਿਡ ਜਿਹੜਾ ਉਹ ਚਾਲੂ ਕਰਨ ਜਾ ਰਹੇ ਆ, ਉਹ ਸੋਲਾਂ ਸੌ ਗਜ ਜਗ੍ਹਾ ਮਤਲਬ ਕਿ ਉਹਦੇ ਨਾਂ ਤੇ ਮਤਲਬ ਕਿ ਚੇਂਜ ਹੋ ਗਈ ਆ ਬਿਜਲੀ ਬੋਰਡ ਦੇ ਨਾਂ ਤੇ ਔਰ ਕੱਲ ਸੋਮਵਾਰ ਨਿਸ਼ਾਨਦੇਹੀ ਕਰਕੇ ਉੱਤੇ ਸ਼ੁਰੂ ਕਰਨ ਲੱਗੇ ਆ। ਔਰ ਇੱਕ ਰਾਹੋਂ ਰੋਡ ਦੇ ਉੱਤੇ ਜਿਹੜਾ ਗ੍ਰਿਡ ਬਣਿਆ ਹੋਇਆ, ਉਹਦੇ ਤੇ ਨਿਸ਼ਾਨਦੇਹੀ ਹੋ ਗਈ, ਉਹਨੂੰ ਡਬਲ ਕਰਨ ਲੱਗੇ ਆ, ਵੱਡਾ ਕਰਨ ਲੱਗੇ ਆ। ਇੱਕ ਗ੍ਰਿਡ ਜਿਹੜਾ ਆਪਣਾ ਸਮਰੋ ਜੇਲ੍ਹ ਦੇ ਸਾਹਮਣੇ ਜਿੱਥੇ ਬਲਕਿ ਡੰਪ ਬਣਿਆ ਹੋਇਆ ਵਾ, ਜਿੱਥੇ ਐਸਟੀਪੀ ਪਲਾਂਟ ਲੱਗਿਆ, ਉੱਥੇ ਇੱਕ ਗ੍ਰਿਡ ਬਲਕਿ ਨਾਲ ਹੋਰ ਲਾਉਣ ਲੱਗੇ ਆ, ਤਿੰਨ ਗ੍ਰਿਡ ਹੋਰ ਲਾਉਣ ਲੱਗੇ ਆ। ਔਰ ਤਕਰੀਬਨ ਜਿੰਨੀਆਂ ਤਾਰਾਂ ਔਰ ਬਲਕਿ ਪੂਰੇ ਮਤਲਬ ਕਿ ਹਲਕਾ ਪੂਰਬੀ ਦੀ ਜਿਹੜੀ ਪੁਰਾਣੀ ਤਾਰਾਂ ਸਾਰੀ ਸਾਰੀਆਂ ਚੇਂਜ ਕਰਨ ਲੱਗੇ ਆ। ਔਰ ਬਿਲਕੁਲ ਹੁਣ ਇਸ ਟਾਈਮ ਕਿ ਜੀਕੇ ਬਲਾਕ, ਸੀ ਬਲਾਕ ਦੇ ਵਿੱਚ ਤਾਰਾਂ ਚੇਂਜ ਹੋ ਰਹੀਆਂ ਨੇ। ਕੱਲ ਨੂੰ ਜਿਹੜਾ ਕਿ ਗਊਸ਼ਾਲਾ ਉਹ ਸਾਰਾ ਮੇਨ ਰੋਡ ਚੇਂਜ ਹੋਣ ਲੱਗਿਆ ਵਾ ਔਰ ਇੱਕ ਇੱਕ ਤਾਰ ਇੱਕ ਇੱਕ ਮਤਲਬ ਕਿ ਸਾਰੀ ਨਵੀਂ ਪਾਉਣ ਲੱਗੇ ਆ। ਘੱਟੋ ਘੱਟ ਚਾਰ ਸੌ ਦੇ ਕਰੀਬ ਪੂਰੇ ਹਲਕਾ 'ਚ ਨਵੇਂ ਟ੍ਰਾਂਸਫਾਰਮਰ ਲਾਉਣ ਲੱਗੇ ਆ ਔਰ ਅਗਲੀ ਗਰਮੀ ਦੇ ਵਿੱਚ ਕਿਸੇ ਨੂੰ ਮਤਲਬ ਕਿ ਬਾਹਰ ਨਹੀਂ ਨਿਕਲਣਾ ਪਊ ਦਰਵਾਜ਼ੇ ਤੋਂ, ਇਹ ਗਰੰਟੀ ਲੈਣੇ।
ਭੋਲਾ ਜੀ ਕਹੇਗਾ। ਐਮਐਲਏ ਸਾਹਿਬ ਨੇ ਕਿਹਾ ਕਿ ਗਰਮੀਆਂ ਦੇ ਵਿੱਚ ਜਿਹੜੇ ਬਾਹਰ ਨਹੀਂ ਆਣ ਦੇਣਗੇ, ਗਰਮੀਆਂ ਦੇ ਵਿੱਚ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੋਊਗਾ। ਕਹਿਣਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.